ਇਹਨਾਂ ਦਾ ਸਟੈਂਡ ਕੋਈ ਨਹੀਂ ਹੈ। ਕੋਈ ਡਿਵੈਲਪਮੈਂਟ ਦੀ ਗੱਲ ਮੁੱਖ ਮੰਤਰੀ ਨਹੀਂ ਕਰਦਾ, ਨੌਟੰਕੀ ਕਰਦਾ ਹੈ। ਪੰਦਰਾਂ ਛੱਬੀ ਜਨਵਰੀ ਨੂੰ ਬੋਲਿਆ, ਦੱਸਣੀਆਂ ਹੁੰਦੀਆਂ ਸਰਕਾਰ ਦੀਆਂ ਉਪਲਬਧੀਆਂ ਛੱਬੀ ਜਨਵਰੀ ਨੂੰ, ਆਪਣੀਆਂ ਦੱਸਣ ਲੱਗ ਗਿਆ। ਕਹਿੰਦਾ ਮੇਰੇ ਘਰ ਵਿੱਚ ਖੁਸ਼ੀ ਆਉਣ ਵਾਲੀ ਹੈ, ਬੱਚਾ ਹੋਣ ਵਾਲਾ। ਉਹ ਯਾਰ, ਤੂੰ ਸਰਕਾਰ ਦੀਆਂ ਉਪਲਬਧੀਆਂ ਦੱਸ, ਤੂੰ ਆਪਣੀ ਦੱਸੀ ਜਾਂਦਾ। ਦੋ ਕੁ ਮਹੀਨੇ ਨਿਆਣਾ ਹੋ ਗਿਆ ਬਾਅਦ ਮੈਨੂੰ ਪੱਤਰਕਾਰ ਕਹਿੰਦੇ ਉਹਨਾਂ ਦੇ ਬੱਚਾ ਹੋਇਆ, ਤੁਸੀਂ ਕਿਆ ਕਹਿਣਾ? ਮੈਂ ਕਿਹਾ ਉਹਨਾਂ ਨੇ ਐਲਾਨ ਕਰਿਆ ਤਾਂ ਬੜਾ ਵਧਾਈ ਹੈ ਉਹਨਾਂ ਨੂੰ, ਬੱਚਾ ਹੋਇਆ। ਪਹਿਲਾ ਹੀ ਐਲਾਨ ਹੈ ਜਿਹੜਾ ਦੋ ਸਾਲ 'ਚ ਪੂਰਾ ਹੋਇਆ, ਹੋਰ ਕੋਈ ਹੋਇਆ ਨਹੀਂ ਅੱਜ ਤੱਕ। ਆਹ ਸਾਡਾ ਮੁੱਖ ਮੰਤਰੀ ਹੈ। ਆ ਪਰਸੋਂ ਪਤਾ ਨਹੀਂ ਕਿਆ ਖਾਧਾ ਪੀਤਾ ਵਾ ਸੀ, ਪਾਣੀ ਦੀ ਬੋਤਲ ਪੀ ਰਿਹਾ, ਉਹੀ ਜੂਠਾ ਪਾਣੀ ਪੱਗ ਸਮੇਤ ਸਿਰ ਵਿੱਚ ਪਾ ਲਿਆ। ਸ਼ਰਾਬੀ ਹੁੰਦਾ ਦਿਨ ਵਿੱਚ ਵੀ। ਮੈਂ ਪਹਿਲਾਂ ਕਿਹਾ ਸੀ, ਸ਼ਰਾਬੀ ਨੂੰ ਤਾਂ ਲੋਕ ਨਿਆਣਾ ਨਹੀਂ ਫੜਾਉਂਦੇ ਯਾਰ, ਕੋਈ ਬੀਬੀ ਨਹੀਂ ਘਰ ਦੀ ਨਿਆਣਾ ਫੜਾਉਂਦੀ। ਆਪਾਂ ਪੰਜਾਬ ਸੰਭਾਲਣ ਲੱਗੇ ਵੇ, ਕਿਉਂ ਬੁਰਾ ਹਾਲ ਕਰ ਰਹੇ ਹੋ ਪੰਜਾਬ ਦਾ? ਬਾਰਾਂ ਹਜ਼ਾਰ ਪਿੰਡ ਹੈ, ਸਾਰਿਆਂ ਦੇ ਵਿੱਚ ਲੋਕ ਡਾਂਗਾਂ ਲਈ ਬੈਠੇ ਆ ਵੀ ਜਿਸ ਦਿਨ ਬੀਜੇਪੀ ਵਾਲੇ ਆਉਂਗੇ ਅਸੀਂ ਭਜਾਉਣੇ, ਇਹਨਾਂ ਨੇ ਸਾਡਾ ਪੰਜਾਬ ਬਰਬਾਦ ਕਰਿਆ। ਕਿਉਂ ਕਰ ਰਹੇ ਆ? ਕਿਸਾਨਾਂ ਨੂੰ ਕੁੱਟ ਕੇ। ਇਹਨਾਂ ਨੂੰ ਪਤਾ ਖੇਤੀ ਆਧਾਰਿਤ ਸੂਬਾ ਹੈ, ਅਸੀਂ ਕਿਸਾਨ ਖਤਮ ਕਰ ਦਾਂਗੇ, ਪੰਜਾਬ ਖਤਮ ਹੋ ਜਾਣਾ। ਪੰਜਾਬ ਬੀਜੇਪੀ ਨੂੰ ਵੋਟ ਪਾਉਣਾ ਆਪਣੇ ਬੱਚਿਆਂ ਨੂੰ ਜ਼ਹਿਰ ਦੇਣ ਦੇ ਬਰਾਬਰ ਹੈ, ਮੈਂ ਤੁਹਾਨੂੰ ਕਹਿ ਦਵਾਂ। ਇਹਨਾਂ ਤੋਂ ਬਚੋ। ਆ ਹੁਣ ਪੈਸੇ ਲੈ ਕੇ ਆ ਜਾਣਗੇ ਤੁਹਾਡੇ ਪਾਸ, ਸ਼ਰਾਬ ਲੈ ਕੇ ਆ ਜਾਣਗੇ। ਮੈਨੂੰ ਮੇਰੇ ਬੰਦੇ ਕਹੀ ਜਾਂਦੇ, ਯਾਰ ਇਹਨਾਂ ਨੇ ਸਾਰੇ ਜਗ੍ਹਾ ਬਹੁਤ ਬੜੇ ਬੜੇ ਬੈਨਰ ਲਾਤੇ, ਤੁਸੀਂ ਨਹੀਂ ਲਗਾਉਂਦੇ। ਮੈਂ ਕਿਹਾ ਬਾਈ, ਉਹਨਾਂ ਕੋਲ ਪੈਸੇ ਦੇ ਇਲਾਵਾ ਹੋਰ ਕੁਝ ਹੈ ਹੀ ਨਹੀਂ। ਆਪਣੇ ਕੋਲ ਇੱਕ ਪੈਸਾ ਨਹੀਂ ਹੈ, ਬਾਕੀ ਸਾਰਾ ਕੁਝ ਹੈਗਾ। ਆਪਾਂ ਲੋਕਾਂ ਦੇ ਵਿੱਚ ਖੜੇ ਆ, ਲੋਕਾਂ ਦਾ ਕੰਮ ਕਰਦੇ ਆ, ਕਿਸਾਨੀ ਦੇ ਹੱਕ 'ਚ ਬੋਲਦੇ ਆ, ਸਿੱਖੀ ਦੇ ਹੱਕ 'ਚ ਬੋਲਦੇ ਆ, ਅਸੀਂ ਦੁਕਾਨਦਾਰਾਂ ਦੇ ਹੱਕ 'ਚ ਬੋਲਦੇ ਆ, ਅਸੀਂ ਹਰ ਵਰਗ ਦੇ ਵਿੱਚ ਹੈ। ਜਦ ਮੈਂ ਬਿਜਲੀ ਦੇ ਬਿੱਲ ਮਾਫ ਕੀਤੇ, ਬਿਜਲੀ ਦੇ ਰੇਟ ਘਟਾਏ, ਸਾਰਿਆਂ ਵਾਸਤੇ ਘਟਾਏ। ਅੱਜ ਇਹ ਤਾਂ ਸਾਡਾ ਮੁੱਖ ਮੰਤਰੀ ਤਾਂ ਜਥੇਦਾਰ ਸਾਹਿਬ ਨੂੰ ਵੀ, ਅਕਾਲ ਤਖਤ ਦੇ ਜਥੇਦਾਰ ਸਾਹਿਬ ਨੂੰ, ਉਹਨਾਂ ਨੂੰ ਦੱਸਦਾ ਗ੍ਰੰਥੀ, ਐਸਜੀਪੀਸੀ ਦਾ ਕਾਨੂੰਨ ਬਦਲਤਾ ਇਹਨੇ। ਦੁਕਾਨਦਾਰਾਂ ਤੋਂ ਇਹਨਾਂ ਨੇ ਮਹੀਨੇ ਬੰਨ੍ਹ ਲਏ, ਦੁਕਾਨਦਾਰਾਂ ਨੂੰ ਰੋਜ਼ ਧਮਕੀਆਂ ਆ ਜਾਂਦੀਆਂ, ਇੰਨੇ ਪੈਸੇ ਦਿਓ ਨਹੀਂ ਤਾਂ ਅਸੀਂ ਤੁਹਾਨੂੰ ਮਾਰ ਦਾਂਗੇ। ਇਹੋ ਜਿਹੇ ਹਾਲਾਤ ਸਾਡੇ ਜਲੰਧਰ ਦੇ ਬਣੇ ਹੋਏ ਆ। ਸੋ ਮੈਂ ਤੁਹਾਨੂੰ ਬੇਨਤੀ ਕਰਨਾ ਚਾਹੁੰਦਾ ਕਿ ਜਲੰਧਰ ਦੇ ਵਿੱਚ ਸਾਨੂੰ ਮਾਣ ਸੀ ਕਿ ਚਮੜੇ ਦਾ ਉਦਯੋਗ ਸੀ, ਸਾਨੂੰ ਮਾਣ ਸੀ ਕਿ ਇੱਥੇ ਸਪੋਰਟਸ ਦਾ ਉਦਯੋਗ ਸੀ, ਲੇਕਿਨ ਦੋਨੋਂ ਖਤਮ ਹੋ ਰਹੇ ਹੈ ਬੀਜੇਪੀ ਦੀਆਂ ਨੀਤੀਆਂ ਕਰਕੇ। ਅਸੀਂ ਇਹਨਾਂ ਨੂੰ ਰਿਵਾਈਵ ਕਰਨਾ। ਸਾਡੇ ਆਦਮਪੁਰ ਦਾ ਹਵਾਈ ਅੱਡਾ, ਅਸੀਂ ਰਾਣਾ ਜੀ ਬੈਠੇ ਹੈ, ਪ੍ਰਗਟ ਸਿੰਘ ਬੈਠੇ, ਐਮਐਲਏ ਸਾਹਿਬਾਨ, ਅਸੀਂ ਪਾਸ ਕੀਤਾ ਵਿਧਾਨ ਸਭਾ 'ਚ ਕਿ ਜੀ ਦਾ ਨਾਮ ਗੁਰੂ ਰਵਿਦਾਸ ਜੀ ਦੇ ਨਾਮ ਤੇ ਰੱਖਿਆ ਜਾਵੇ, ਲੇਕਿਨ ਬੀਜੇਪੀ ਨੇ ਅੱਜ ਤੱਕ ਨਹੀਂ ਰੱਖਿਆ। ਤੁਸੀਂ ਮੌਕਾ ਦਿਓਗੇ, ਆਪਣੀ ਸਰਕਾਰ ਆ ਜਾਣੀ ਹੈ, ਇਸ ਦਾ ਨਾਮ ਗੁਰੂ ਰਵਿਦਾਸ ਜੀ ਦੇ ਨਾਮ ਤੇ ਰੱਖਿਆ ਜਾਏਗਾ। ਇਸ ਦੀ ਮੈਂ ਤੁਹਾਨੂੰ ਗਰੰਟੀ ਦਿੰਦਾ। ਬਹੁਤ ਮੈਨੂੰ ਮਾਣ ਹੈ ਆਪਣੇ ਐਨ ਆਰ I ਭਰਾਵਾਂ ਤੇ, ਬਹੁਤ ਗਿਣਤੀ ਦੇ ਵਿੱਚ ਬਾਹਰ ਗਏ ਹੋਏ ਹੈ, ਲੇਕਿਨ ਬਾਹਰੋਂ ਡਿਵੈਲਪਮੈਂਟ ਕਰਾਉਂਦੇ ਆ, ਬਾਹਰੋਂ ਇੱਥੇ ਆ ਕੇ ਸਾਡੇ ਪੈਸਾ ਲਾ ਕੇ ਪਿੰਡਾਂ ਦੀ ਡਿਵੈਲਪਮੈਂਟ ਕਰਾਉਂਦੇ ਆ, ਦਾਨ ਕਰਦੇ ਆ। ਮੈਂ ਉਹਨਾਂ ਦਾ ਸਾਰਿਆਂ ਦਾ ਧੰਨਵਾਦ ਕਰਦਾ ਤੇ ਵਿਸ਼ਵਾਸ ਦਿਵਾਉਣਾ ਐਨ ਆਰ I ਭਰਾਵਾਂ ਨੂੰ ਕਿ ਤੁਹਾਨੂੰ ਇੱਥੇ ਰੈੱਡ ਕਾਰਪਟ ਮਿਲੇਗਾ, ਤੁਹਾਨੂੰ ਇੱਥੇ ਸੁਵਿਧਾਵਾਂ ਮਿਲਣਗੀਆਂ, ਤੁਹਾਡਾ ਕੋਈ ਨੁਕਸਾਨ ਨਹੀਂ ਕੋਈ ਕਰ ਸਕਦਾ, ਕੋਈ ਤੁਹਾਡੇ ਨਾਲ ਧੋਖਾ ਨਹੀਂ ਕਰੇਗਾ। ਤੁਸੀਂ ਇਸੇ ਤਰ੍ਹਾਂ ਸਾਡੇ ਦੁਆਬੇ ਤੇ ਆਪਣੀ ਕਿਰਪਾ ਬਣਾਈ ਰੱਖੋ। ਸੋ ਮੈਂ ਤੁਹਾਨੂੰ ਬੇਨਤੀ ਕਰਨਾ ਚਾਹੁੰਦਾ, ਬੜੀਆਂ ਗੱਲਾਂ ਅਸੀਂ ਮੁਲਾਜ਼ਮਾਂ ਨੂੰ ਡੀਏ ਦਿੱਤਾ, ਅਸੀਂ ਵਿੱਤ ਕਮਿਸ਼ਨ ਲਾਗੂ ਕੀਤਾ। ਅੱਜ ਹਰ ਮੁਲਾਜ਼ਮ ਆਪਾਂ ਨੂੰ ਵੋਟ ਪਾ ਰਿਹਾ, ਚਾਹੇ ਉਹ ਆਂਗਣਵਾੜੀ ਵਾਲੇ, ਚਾਹੇ ਪੁਲਿਸ ਵਾਲੇ। ਹੈਰਾਨੀ ਦੀ ਗੱਲ ਹੈ ਕਿ ਪੁਲਿਸ ਵਾਲਿਆਂ ਨੂੰ ਹੁਣ ਤਨਖਾਹਾਂ ਮਹੀਨੇ ਮਹੀਨੇ ਬਾਅਦ ਮਿਲਦੀਆਂ, ਇਹ ਕਹਿੰਦੇ ਖਜ਼ਾਨਾ ਸਾਡਾ ਭਰਿਆ ਹੋਇਆ ਖਾਲੀ ਪਿਆ। ਸੋ ਸਤਿਕਾਰਯੋਗ ਵੀਰੋ, ਮੈਂ ਹੁਣ ਆਪਾਂ ਨੇ ਕਾਗਜ਼ ਭਰਨ ਜਾਣਾ ਤੇ ਤੁਸੀਂ ਆ ਤਿੰਨ ਸੌ ਮੀਟਰ ਮੇਰੇ ਨਾਲ ਤੁਰਨਾ ਤੇ ਆਪਾਂ ਨੇ ਕਾਗਜ਼ ਭਰਨੇ। ਮੈਂ ਬੜਾ ਧੰਨਵਾਦੀ ਹਾਂ ਕਿ ਸਾਡੇ ਪੰਜਾਬ ਦੇ ਕਾਂਗਰਸ ਪਾਰਟੀ ਦੇ ਇੰਚਾਰਜ ਹਰੀਸ਼ ਚੌਧਰੀ ਸਾਡੇ ਵਿਚਕਾਰ ਆਏ ਹੈ, ਉਹਨਾਂ ਦਾ ਮੈਂ ਬਹੁਤ ਬਹੁਤ ਸਵਾਗਤ ਕਰਦਾ। ਮੈਂ ਧੰਨਵਾਦ ਕਰਦਾ ਸਰਦਾਰ ਪ੍ਰਤਾਪ ਸਿੰਘ ਜੀ ਬਾਜਵਾ ਦਾ, ਜਿਹੜੇ ਸਪੈਸ਼ਲੀ ਕਾਗਜ਼ ਭਰਾਉਣ ਆਏ ਹੈ। ਜਦ ਏਅਰਪੋਰਟ ਤੇ ਗਏ ਤਾਂ ਉਹਨਾਂ ਦਾ ਹੈਲੀਕਾਪਟਰ ਰੋਕਤਾ, ਕਹਿੰਦੇ ਤੁਸੀਂ ਜਾ ਨਹੀਂ ਸਕਦੇ ਹੈਲੀਕਾਪਟਰ ਤੇ, ਉਹ ਗੱਡੀਆਂ 'ਚ ਆ ਰਹੇ, ਹੋ ਸਕਦਾ ਅੱਧਾ ਘੰਟਾ ਲੇਟ ਹੋ ਜਾਣ, ਲੇਕਿਨ ਮੈਂ ਉਹਨਾਂ ਦਾ ਵੀ ਧੰਨਵਾਦੀ ਹਾਂ। ਮੈਂ ਸਾਰੀ ਟੀਮ ਦਾ ਤੇ ਤੁਹਾਡਾ ਸਾਰਿਆਂ ਦਾ ਧੰਨਵਾਦੀ ਹਾਂ। ਆਖਰ 'ਚ ਮੈਂ ਤੁਹਾਨੂੰ ਇੱਕ ਗੱਲ ਕਰਨੀ ਹੈ ਕਿ ਅੱਜ ਪੰਜਾਬ ਦੀ ਹੋਂਦ ਨੂੰ ਖਤਰਾ ਹੈ, ਅੱਜ ਸਾਡੇ ਸੰਵਿਧਾਨ ਨੂੰ ਖਤਰਾ ਹੈ, ਅੱਜ ਸਾਡਾ ਸੰਵਿਧਾਨ ਬਦਲਣ ਦੀਆਂ ਬੀਜੇਪੀ ਦੀਆਂ ਕੋਝੀਆਂ ਨੀਤਾਂ ਤੇ ਸਾਡੀ ਆਮ ਆਦਮੀ ਪਾਰਟੀ ਉਹਨਾਂ ਦੇ ਨਾਲ ਮਿਲੀ ਹੋਈ ਹੈ। ਅੱਜ ਜੇਕਰ ਇਹ ਸੰਵਿਧਾਨ ਬਦਲ ਦਿੰਦੇ ਹੈ, ਜੇਕਰ ਬੀਜੇਪੀ ਮੈਜੋਰਟੀ 'ਚ ਆ ਜਾਂਦੀ ਹੈ, ਤਾਂ ਉਹਨਾਂ ਨੇ ਸੰਵਿਧਾਨ ਬਦਲ ਦੇਣਾ ਜਿਹੜਾ ਸਾਨੂੰ ਬਾਬਾ ਸਾਹਿਬ ਅੰਬੇਦਕਰ ਸਾਹਿਬ ਨੇ ਦਿੱਤਾ।
ਇਹ ਸੰਵਿਧਾਨ ਦੀ ਆਪਾਂ ਨੇ ਰੱਖਿਆ ਕਰਨੀ ਹੈ। ਅਸੀਂ ਸੰਵਿਧਾਨ ਨਹੀਂ ਬਦਲ ਦੇਣਾ। ਜੇ ਸੰਵਿਧਾਨ ਬਦਲਣਗੇ ਤਾਂ ਬਾਬਾ ਸਾਹਿਬ ਦਾ ਨਾਮ ਵੀ ਖਤਮ ਹੋ ਜਾਣਾ। ਇਹ ਉਹਨਾਂ ਦੀ ਸੋਚ ਨੂੰ ਖਤਮ ਕਰਨਾ ਚਾਹੁੰਦੇ ਐ। ਅਸੀਂ ਇਹਨਾਂ ਦੇ ਮਨਸੂਬੇ ਪੂਰੇ ਨਹੀਂ ਹੋਣ ਦੇਵਾਂਗੇ। ਅਸੀਂ ਲੜਾਈ ਦੇਣੀ ਹੈ। ਮੈਂ ਤੁਹਾਡੇ ਵਿਚਕਾਰ ਬਹੁਤਾ ਨਾ ਰਹਿੰਦਾ ਹੋਇਆ ਆਖਰ 'ਚ ਤੁਹਾਨੂੰ ਇਹੀ ਬੇਨਤੀ ਕਰਾਂਗਾ ਕਿ ਮੈਂ ਸਾਰੇ ਪਿੰਡਾਂ ਵਿੱਚ ਨਹੀਂ ਆ ਸਕਦਾ। ਦੋ ਹਜ਼ਾਰ ਪਿੰਡ, ਸਾਰੇ ਪਿੰਡਾਂ 'ਚ ਜੇ ਮੈਂ ਦਸ ਪਿੰਡ ਵੀ ਰੋਜ਼ ਜਾਵਾਂ, ਵੀਹ ਵੀ ਜਾਵਾਂ, ਤਾਂ ਵੀ ਨਹੀਂ ਹੋ ਸਕਦਾ। ਇਸ ਕਰਕੇ ਪੰਜ ਪੰਜ ਦਸ ਪਿੰਡ, ਦਸ ਦਸ ਪਿੰਡਾਂ ਦੇ ਬੰਦਿਆਂ ਨੂੰ ਇਕੱਠੇ ਕਰਕੇ ਮਿਲਾਂਗਾ। ਲੇਕਿਨ ਤੁਸੀਂ ਮੈਨੂੰ ਜਿਤਾਓਗੇ ਤਾਂ ਮੈਂ ਸਾਰੇ ਪਿੰਡਾਂ ਦੇ ਵਿੱਚ ਤੁਹਾਡੇ ਹਰ ਦੇਹੜੀ ਤੇ ਪਹੁੰਚੂਗਾ, ਹਰ ਦੁਆਰ ਤੇ ਪਹੁੰਚੂਗਾ ਤੇ ਤੁਹਾਡਾ ਧੰਨਵਾਦ ਕਰੂੰਗਾ।